ਕਹਿੰਦੇ ਨੇ ਕਿ ਖਿਡਾਰੀ ਉਸ ਵਕਤ ਖੇਡ ਵਧੀਆ ਦਿਖਾ ਸਕਦਾ ਹੈ ਜਦੋਂ ਇੱਕ ਗਰਾਊਂਡ ਤਿਆਰ ਕੀਤਾ ਹੋਵੇ। ਕੁਰਾਲੀ ਦੇ ਵਿੱਚ ਇੱਕ ਵੱਡਾ ਨਾਮ ਹਰਜੀਤ ਤੂਲੀ ਦਾ ਵੀ ਰਹਿ ਚੁੱਕਿਆ ਹੈ, ਜਿਸ ਨੇ ਕਿ ਇੰਟਰਨੈਸ਼ਨਲ ਹਾਕੀ ਦੀ ਖੇਡ ਖੇਲ ਕੇ ਪੰਜਾਬ ਦਾ ਅਤੇ ਕੁਰਾਲੀ ਸ਼ਹਿਰ ਦਾ ਅਤੇ ਆਪਣੇ ਪਿੰਡ ਨਿਹੋਲਕਾ ਦਾ ਨਾਮ ਵੀ ਰੋਸ਼ਨ ਕੀਤਾ ਹੈ। ਇੱਕ ਕੁਰਾਲੀ ਦੇ ਵਿੱਚ ਹਾਕੀ ਦਾ ਖੇਡ ਸਟੇਡੀਅਮ ਹੈ, ਜਿੱਥੇ ਜਿੱਥੇ ਕਿ ਹਰਜੀਤ ਤੁਲੀ ਖੇਡਦਾ ਸੀ ਅਤੇ ਪ੍ਰੈਕਟਿਸ ਕਰਦਾ ਸੀ। ਉਸ ਸਟੇਡੀਅਮ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ, ਉਹ ਸਟੇਡੀਅਮ ਦੇ ਹਾਲਾਤ ਅੱਜ ਤੁਹਾਨੂੰ ਦਿਖਾਉਂਦੇ ਹਾਂ। ਮੈਂ ਕਹਿੰਦੇ ਨੇ ਕਿ ਖਿਡਾਰੀ ਉਸ ਵਕਤ ਖੇਡ ਵਧੀਆ ਦਿਖਾ ਸਕਦਾ ਹੈ ਜਦੋਂ ਇੱਕ ਗਰਾਊਂਡ ਤਿਆਰ ਕੀਤਾ ਹੋਵੇ। ਕੁਰਾਲੀ ਦੇ ਵਿੱਚ ਇੱਕ ਵੱਡਾ ਨਾਮ ਹਰਜੀਤ ਤੂਲੀ ਦਾ ਵੀ ਰਹਿ ਚੁੱਕਿਆ ਹੈ, ਜਿਸ ਨੇ ਕਿ ਇੰਟਰਨੈਸ਼ਨਲ ਹਾਕੀ ਦੀ ਖੇਡ ਖੇਲ ਕੇ ਪੰਜਾਬ ਦਾ ਅਤੇ ਕੁਰਾਲੀ ਸ਼ਹਿਰ ਦਾ ਅਤੇ ਆਪਣੇ ਪਿੰਡ ਨਿਹੋਲਕਾ ਦਾ ਨਾਮ ਵੀ ਰੋਸ਼ਨ ਕੀਤਾ ਹੈ। ਇੱਕ ਕੁਰਾਲੀ ਦੇ ਵਿੱਚ ਹਾਕੀ ਦਾ ਖੇਡ ਸਟੇਡੀਅਮ ਹੈ, ਜਿੱਥੇ ਕਿ ਹਰਜੀਤ ਤੁਲੀ ਖੇਡਦਾ ਸੀ ਅਤੇ ਪ੍ਰੈਕਟਿਸ ਕਰਦਾ ਸੀ। ਉਸ ਸਟੇਡੀਅਮ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ, ਉਹ ਸਟੇਡੀਅਮ ਦੇ ਹਾਲਾਤ ਅੱਜ ਤੁਹਾਨੂੰ ਦਿਖਾਉਂਦੇ ਹਾਂ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਣ। ਇਹ ਤਸਵੀਰਾਂ ਹੈ ਕੁਰਾਲੀ ਦੇ ਸਟੇਡੀਅਮ ਦੀਆਂ, ਜਿਸ ਸਟੇਡੀਅਮ ਨੂੰ ਬੇਅੰਤ ਸਿੰਘ ਮੈਮੋਰੀਅਲ ਹਾਕੀ ਸਟੇਡੀਅਮ ਦਾ ਨਾਮ ਦਿੱਤਾ ਗਿਆ ਅਤੇ ਇਹ ਸਟੇਡੀਅਮ ਨਗਰ ਕੌਂਸਲ ਕੁਰਾਲੀ ਨੇ ਆਪਣੇ ਮਤਾ ਨੰਬਰ ਇੱਕ ਸੌ ਨੌਂ ਮਿਤੀ ਇਕੱਤੀ ਪੰਜ ਦੋ ਹਜ਼ਾਰ ਤੇਰਾਂ ਰਾਹੀਂ ਸਿਰਫ ਹਾਕੀ ਖੇਡਣ ਦੇ ਲਈ ਪ੍ਰਵਾਨ ਕੀਤਾ ਹੋਇਆ ਹੈ। ਅਰੇ ਹਾਕੀ ਤੋਂ ਇਲਾਵਾ ਇਸ ਸਟੇਡੀਅਮ ਦੇ ਵਿੱਚ ਹੋਰ ਕੋਈ ਵੀ ਖੇਡ ਨਹੀਂ ਖੇਡਣ ਦਿੱਤੀ ਜਾਂਦੀ ਅਤੇ ਜੇਕਰ ਕੋਈ ਵਿਅਕਤੀ ਇਹਨਾਂ ਹੁਕਮਾਂ ਦੀ ਉਲੰਘਣਾ ਕਰਦਾ ਹੈ ਜਾਂ ਗਰਾਊਂਡ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਪਹੁੰਚਾਉਂਦਾ ਹੈ, ਉਸ ਦੇ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਹ ਬੋਰਡ ਵੀ ਨਗਰ ਕੌਂਸਲ ਕੁਰਾਲੀ ਵੱਲੋਂ ਲੱਗਿਆ ਹੋਇਆ, ਪਰ ਹਾਲਾਤ ਤੁਹਾਡੇ ਸਾਹਮਣੇ ਹੈ। ਇੱਥੇ ਕੂੜਾ ਕਰਕਟ ਨੂੰ ਡੰਪ ਕੀਤਾ ਗਿਆ ਅਤੇ ਡੰਪ ਕਰਨ ਤੋਂ ਇਲਾਵਾ ਜਦੋਂ ਬਰਸਾਤ ਹੁੰਦੀ ਹੈ, ਇਸ ਕੂੜੇ ਵਿੱਚੋਂ ਕਾਫੀ ਬਦਬੂ ਆਉਂਦੀ ਹੈ। ਗਰਾਊਂਡ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਆਲੇ ਦੁਆਲੇ ਦੀਆਂ ਕਿ ਕਿਸ ਤਰ੍ਹਾਂ ਦੇ ਹਾਲਾਤ ਇੱਥੇ ਬਣੇ ਹੋਏ ਨੇ। ਥਾਂ ਥਾਂ ਤੇ ਬੂਟੀ ਖੜੀ ਹੈ ਅਤੇ ਇਸ ਬੂਟੀ ਦੇ ਕਰਕੇ ਕਿਸੇ ਅਵਾਰਾ ਜਾਨਵਰ, ਸੱਪ ਸਪੋਲੇ ਵੀ ਇੱਥੇ ਘੁੰਮ ਰਹੇ ਹੈ। ਲੱਖਾਂ ਰੁਪਏ ਦੀ ਅੰਦਰ ਜਿੰਮ ਦਾ ਸਮਾਨ ਕਮਰਿਆਂ ਦੇ ਵਿੱਚ ਰੁਲ ਰਿਹਾ। ਜੇ ਇਸ ਦੀ ਸਾਂਭ ਸੰਭਾਲ ਕੀਤੀ ਜਾਵੇ ਤਾਂ ਕੁਰਾਲੀ ਦੇ ਸ਼ਹਿਰ ਦੇ ਲੋਕਾਂ ਨੂੰ ਖੇਡਣ ਦੇ ਲਈ ਵਧੀਆ ਵਾਤਾਵਰਨ ਮਿਲ ਸਕਦਾ ਹੈ, ਪਰ ਇੱਥੇ ਲੱਖਾਂ ਰੁਪਏ ਦਾ ਜਿੰਮ ਦਾ ਸਮਾਨ ਕੂੜਾ ਕਰਕਟ ਬਣਿਆ ਪਿਆ ਹੈ, ਕਿਉਂਕਿ ਇਸ ਨੂੰ ਸੰਭਾਲਣ ਵਾਲਾ ਕੋਈ ਨਹੀਂ ਦਿਖ ਰਿਹਾ ਅਤੇ ਕੁਝ ਪੈਸਿਆਂ ਦੇ ਨਾਲ ਹੀ ਇੱਥੇ ਸ਼ਾਨਦਾਰ ਜਿੰਮ ਬਣ ਸਕਦੀ ਹੈ ਅਤੇ ਇਲਾਕੇ ਦੇ ਨੌਜਵਾਨ ਇੱਥੇ ਕਸਰਤ ਕਰਨ ਦੇ ਲਈ ਆ ਸਕਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਪੰਜਾਬ ਸਰਕਾਰ ਤੱਕ ਇਹ ਗੱਲਬਾਤ ਪਹੁੰਚ ਸਕੇ ਅਤੇ ਇਸ ਖਸਤਾ ਹੋਏ ਸਟੇਡੀਅਮ ਦੇ ਸੁਧਾਰ ਦੇ ਲਈ ਪੰਜਾਬ ਸਰਕਾਰ ਕੋਈ ਨਾ ਕੋਈ ਯਤਨ ਕਰ ਸਕੇ, ਕਿਉਂਕਿ ਕੁਝ ਰੁਪਈਏ ਦੇ ਨਾਲ ਇਸ ਗਰਾਊਂਡ ਨੂੰ ਸੰਭਾਲਿਆ ਜਾ ਸਕਦਾ ਹੈ ਅਤੇ ਇਸ ਗਰਾਊਂਡ ਦੇ ਵਿੱਚ ਬੱਚੇ ਖੇਡ ਕੇ ਪੰਜਾਬ ਦਾ ਨਾਮ ਅਤੇ ਕੁਰਾਲੀ ਦਾ ਨਾਮ ਵੀ ਰੋਸ਼ਨ ਕਰ ਸਕਦੇ ਨੇ। ਇਹ ਸਾਰਾ ਇਸ ਕਰਕੇ ਹੋਵੇਗਾ ਜੇਕਰ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਅਤੇ ਸ਼ੇਅਰ ਕਰਕੇ ਉਹਨਾਂ ਅਫਸਰਾਂ ਤੱਕ ਪਹੁੰਚਾਓਗੇ ਜੋ ਕਿ ਕੰਮ ਚੋਰ ਨੇ ਅਤੇ ਜਿਨ੍ਹਾਂ ਨੇ ਇਸ ਸਟੇਡੀਅਮ ਨੂੰ ਖਰਾਬ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਇਸ ਵਕਤ ਇੱਥੇ ਜੰਗਲੀ ਜੜੀ ਬੂਟੀਆਂ ਬਹੁਤ ਖੜੀਆਂ ਅਤੇ ਬਕਾਇਦਾ ਬੂਟੀਆਂ ਦੇ ਵਿੱਚ ਲੋਕ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਸੱਪ ਸਪੋਲਾ ਵੀ ਉਹਨਾਂ ਨੂੰ ਮਿਲ ਸਕਦਾ ਹੈ। ਇੱਥੇ ਨਹੀਂ ਕਿ ਨਸ਼ੇੜੀਆਂ ਦਾ ਅੱਡਾ ਵੀ ਇਹ ਬਣਿਆ ਹੋਇਆ। ਝਾੜੀਆਂ ਦੇ ਵਿੱਚ ਇੱਥੇ ਜਦੋਂ ਇਹ ਸਾਫ਼ ਜਗ੍ਹਾ ਹੈ, ਇੱਥੇ ਅੱਗ ਬਾਲ ਕੇ ਲੋਕ ਪਹਿਲਾਂ ਸੇਕਦੇ ਨੇ ਅਤੇ ਇੱਥੇ ਬੀਅਰ ਦੀਆਂ ਬੋਤਲਾਂ ਵੀ ਪਈਆਂ ਅਤੇ ਬੀਅਰ ਦੀ ਬੋਤਲਾਂ ਦੇ ਨਾਲ ਹੋਰ ਸ਼ਰਾਬ ਦੀਆਂ ਬੋਤਲਾਂ, ਕੋਕੋ ਕੋਲਾ ਕੋਕੋ ਕੋਲਾ ਦੀਆਂ ਬੋਤਲਾਂ, ਕੋਲਡ ਡਰਿੰਕ ਦੀਆਂ ਬੋਤਲਾਂ ਵੀ ਇੱਥੇ ਕਾਫੀ ਪਈਆਂ। ਮਤਲਬ ਸਾਫ਼-ਸਾਫ਼ ਕਿਹਾ ਜਾ ਸਕਦਾ ਹੈ ਕਿ ਇਹ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਤੇ ਰਾਤ ਦੇ ਵਕਤ ਜਾਂ ਕਿਸੇ ਵੀ ਵਕਤ ਇੱਥੇ ਅੱਗ ਬਾਲ ਕੇ ਕੁਝ ਲੋਕ ਨਸ਼ਾ ਕਰਦੇ ਹੋਏ ਵੀ ਦੇਖੇ ਜਾ ਸਕਦੇ ਨੇ। ਜਗ੍ਹਾ ਜਗ੍ਹਾ ਤੇ ਇੱਥੇ ਝਾੜੀ ਬੂਟੀਆਂ ਹੋਣ ਕਰਕੇ ਕਿਸੇ ਵੀ ਵਕਤ ਇੱਥੇ ਕੋਈ ਹਾਦਸਾ ਹੋ ਸਕਦਾ ਹੈ ਤੇ ਕੋਈ ਜਾਨਵਰ ਵੀ ਨਿਕਲ ਸਕਦਾ ਹੈ। ਇੱਥੇ ਤੱਕ ਕਿ ਇੱਥੇ ਪੇਵਰ ਬਲੋਕ, ਜੋ ਕਿ ਇੱਕ ਵਰਤੀ ਹੋਈ ਪੇਵਰ ਬਲੋਕ ਹੈ, ਉਹ ਵੀ ਇੱਥੇ ਪਈ ਹੈ, ਜੋ ਕਿ ਕਿਤੇ ਸੜਕ ਨਾ ਬਣੀ ਹੋਵੇ ਉੱਥੇ ਵੀ ਇਹ ਪੇਵਰ ਬਲਾਕ ਕੰਮ ਆ ਸਕਦੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪੇਵਰ ਬਲੋਕ ਦੀਆਂ ਵੀ ਤਸਵੀਰਾਂ ਦਿਖਾਣ। ਜਿੱਥੇ ਸੜਕ ਨਹੀਂ ਬਣਦੀ, ਜੇਕਰ ਨਗਰ ਕੌਂਸਲ ਦੇ ਇਹ ਪੇਵਰ ਬਲੋਕ ਕਿਸੇ ਕੰਮ ਦੀ ਨਹੀਂ ਹੈ ਤਾਂ ਕਿਸੇ ਨੂੰ ਕਹਿ ਦਿੱਤਾ ਜਾਵੇ ਅਤੇ ਇੱਥੋਂ ਚੱਕ ਕੇ ਘੱਟੋ ਘੱਟ ਉਹ ਆਪਣੇ ਘਰ ਦੇ ਬਾਹਰ ਦਾ ਰਸਤਾ ਬਣਾ ਸਕਦਾ ਹੈ ਅਤੇ ਸਾਫ਼ ਸੁਥਰਾ ਰਸਤਾ ਰਹੇਗਾ ਤਾਂ ਆਉਣ ਜਾਣ 'ਚ ਕਿਸੇ ਤਰ੍ਹਾਂ ਦੀ ਕੋਈ ਔਕੜ ਨਹੀਂ ਆਵੇਗੀ। ਖਿਡਾਰੀ ਤਦ ਵਧੀਆ ਬਣ ਸਕਦਾ ਜੇਕਰ ਸਟੇਡੀਅਮ ਵਧੀਆ ਹੋਵੇ, ਪਰ ਸਟੇਡੀਅਮ ਦੇ ਹਾਲਾਤ ਕਾਫੀ ਖਸਤਾ ਹੋ ਚੁੱਕੇ ਨੇ। ਇੱਕ ਵਕਤ ਸੀ ਜਦੋਂ ਅੰਮ੍ਰਿਤਪਾਲ ਜੀ ਕੋਚ ਇੱਥੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਸਨ ਤੇ ਸੈਂਕੜੇ ਬੱਚੇ ਉਹਨਾਂ ਕੋਲ ਇੱਥੇ ਟ੍ਰੇਨਿੰਗ ਲੈਂਦੇ ਸਨ ਅਤੇ ਇਹ ਗਰਾਊਂਡ ਬਿਲਕੁਲ ਸਾਫ਼ ਸੁਥਰਾ ਬਣਿਆ ਹੋਇਆ ਸੀ। ਹਾਲਾਂਕਿ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਵੀ ਹਜੇ ਵੀ ਇਸ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਪਰ ਇੱਕ ਸਿੰਗਲ ਮੈਨ ਆਪਣੀ ਜੇਬ 'ਚੋਂ ਖਰਚਾ ਨਹੀਂ ਕਰ ਸਕਦਾ। ਹੁਣ ਸਿਰਫ ਪ੍ਰਸ਼ਾਸਨ ਅਤੇ ਸਰਕਾਰਾਂ ਦੇ ਸਹਿਯੋਗ ਦੀ ਲੋੜ ਹੈ ਤਾਂ ਕਿ ਇਸ ਸਟੇਡੀਅਮ ਨੂੰ ਬਚਾਇਆ ਜਾ ਸਕੇ ਅਤੇ ਕੁਲ- ਕੁਰਾਲੀ ਦੇ ਲੋਕ ਵਧੀਆ ਗੇਮ ਖੇਲ ਸਕਣ ਅਤੇ ਲੋਕਾਂ ਨੂੰ ਇਸ ਦਾ ਫਾਇਦਾ ਹੋਵੇ। ਫਿਲਹਾਲ ਜੋ ਬਿਲਡਿੰਗ ਦਾ ਅੰਦਰ ਢਾਂਚਾ ਬਣਿਆ ਹੋਇਆ ਹੈ, ਉਸ ਦੇ ਵਿੱਚ ਇੱਕ ਆਂਗਣਵਾੜੀ ਚੱਲ ਰਹੀ ਹੈ, ਜਿੱਥੇ ਕਿ ਛੋਟੇ ਛੋਟੇ ਬੱਚੇ ਪੜ੍ਹਦੇ ਨੇ, ਪਰ ਉੱਥੇ ਵੀ ਹਾਲਾਤ ਬਾਥਰੂਮ ਦੇ ਕਾਫੀ ਮਾੜੇ ਨੇ। ਉਹ ਵੀ ਤੁਹਾਨੂੰ ਤਸਵੀਰਾਂ ਅਸੀਂ ਜ਼ਰੂਰ ਦਿਖਾਵਾਂਗੇ, ਪਰ ਇਹ ਗਾਜਰ ਬੂਟੀ ਜੋ ਲੱਗੀ ਹੋਈ ਹੈ, ਇਸ ਕਰਕੇ ਇੱਥੇ ਬੱਚੇ ਬਿਲਕੁਲ ਵੀ ਖੇਡ ਨਹੀਂ ਸਕਦੇ। ਜੇਕਰ ਨਗਰ ਕੌਂਸਲ ਕੁਰਾਲੀ ਵੀ ਇਸ ਵੱਲ ਬਿਲਕੁਲ ਧਿਆਨ ਦੇਵੇ ਤਾਂ ਇਸ ਸਟੇਡੀਅਮ ਨੂੰ ਵਧੀਆ ਸਟੇਡੀਅਮ ਬਣਾਇਆ ਜਾ ਸਕਦਾ ਹੈ ਅਤੇ ਕੁਰਾਲੀ ਦੇ ਲਈ ਮਾਣ ਦੀ ਗੱਲ ਹੋਵੇਗੀ ਕਿ ਇਸ ਸਟੇਡੀਅਮ ਕਰਕੇ ਕੁਰਾਲੀ ਦੇ ਲੋਕ ਇੱਥੇ ਖੇਡਣ ਆਉਣ। ਅਤੇ ਜੇਕਰ ਇੱਥੇ ਕੋਈ ਗਿਆਰਾਂ ਮੈਂਬਰੀ ਕਮੇਟੀ ਬਣ ਸਕਦੀ ਹੈ ਤਾਂ ਉਹ ਵੀ ਬਣਾ ਦਿੱਤੀ ਜਾਵੇ, ਜੋ ਕਿ ਇਸ ਸਟੇਡੀਅਮ ਦਾ ਰੱਖ ਰਖਾਵ ਕਰ ਸਕੇ। ਬਿਜਲੀ ਦੀਆਂ ਤਾਰਾਂ ਵੀ ਨੀਚੇ ਕੁਝ ਨੰਗੀਆਂ ਅ, ਦਿਖਾਈ ਦੇ ਰਹੀਆਂ ਤੇ ਜਿੱਥੇ ਬੈਠਣ ਨੂੰ ਸਟੇਡੀਅਮ, ਜਦੋਂ ਹਰਜੀਤ ਤੁਲੀ ਇੱਥੇ ਖੇਲਿਆ ਕਰਦਾ ਸੀ ਤਾਂ ਇਹਨਾਂ ਤੇ ਜਿਹੜੇ ਸਾਫ਼ ਸੁਥਰੀਆਂ ਪੌੜੀਆਂ ਹੁੰਦੀਆਂ ਸੀ ਤੇ ਲੋਕ ਬੈਠ ਕੇ ਉਹਨਾਂ ਨੂੰ ਦੇਖਿਆ ਕਰਦੇ ਸੀ, ਪਰ ਹੁਣ ਹਾਲਾਤ ਵਿਗੜ ਚੁੱਕੇ ਨੇ। ਇੱਥੇ ਸਦੀਆਂ ਤੋਂ ਇੰਜ ਜਾਪਦਾ ਜਿਵੇਂ ਕਿ ਕਦੇ ਝਾੜੂ ਹੀ ਨਾ ਵੱਜਿਆ ਹੋ। ਥਾਂ ਥਾਂ ਤੇ ਸੀਮਿੰਟ ਦੀ ਪੌੜੀਆਂ ਦੇ ਵਿੱਚ ਵੀ ਇੱਥੇ ਘਾਹ ਉੱਗਿਆ ਹੋਇਆ ਅਤੇ ਇਸ ਸਟੇਡੀਅਮ ਨੂੰ ਅੰਤਿਮ ਸਾਹ ਤੇ ਇਸ ਸਟੇਡੀਅਮ ਦੀ ਹਾਲਾਤ ਚੱਲ ਰਹੇ ਨੇ। ਇੰਜ ਕਿਹਾ ਜਾ ਸਕਦਾ ਕਿ ਇਹ ਸਟੇਡੀਅਮ ਇਸ ਵਕਤ ਵੈਂਟੀਲੇਟਰ ਤੇ ਹੈ। ਪਰ ਜੇਕਰ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਦੇ ਹੋ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਇਹ ਜਾਣਕਾਰੀ ਪਹੁੰਚਾਉਂਦੇ ਹੋ ਤਾਂ ਇਸ ਵੈਂਟੀਲੇਟਰ ਤੇ ਪਏ ਹੋਏ ਸਟੇਡੀਅਮ ਨੂੰ ਆਕਸੀਜਨ ਮਿਲ ਸਕਦੀ ਹੈ ਅਤੇ ਇਹ ਸਟੇਡੀਅਮ ਸਾਫ਼ ਸੁਥਰਾ ਸਟੇਡੀਅਮ ਬਣ ਸਕਦਾ ਹੈ, ਜਿੱਥੇ ਕਿ ਸੈਂਕੜਾ ਬੱਚੇ ਆ ਕੇ ਪ੍ਰੈਕਟਿਸ ਕਰਦੇ ਹੋਏ ਵੀ ਨਜ਼ਰ ਆ ਸਕਦੇ ਨੇ। ਇਸ ਵਕਤ ਵੀ ਕੁਝ ਬੱਚੇ, ਚਾਰ ਤਿੰਨ ਚਾਰ ਬੱਚੇ ਇੱਥੇ ਖੇਡਦੇ ਹੋਏ ਨਜ਼ਰ ਆ ਰਹੇ ਨੇ। ਪਰ ਇੱਥੇ ਜੇਕਰ ਪ੍ਰਸ਼ਾਸਨ ਚਾਵੇ ਅਤੇ ਪੰਜਾਬ ਸਰਕਾਰ ਚਾਵੇ, ਇਸ ਸਟੇਡੀਅਮ ਨੂੰ ਸਾਫ਼ ਸੁਥਰਾ ਬਣਾਵੇ ਅਤੇ ਦੋ ਚਾਰ ਕੋਚ ਇੱਥੇ ਦੇ ਦੇਵੇ ਤਾਂ ਇਲਾਕੇ ਲਈ ਲਈ ਮਾਣ ਵਾਲੀ ਗੱਲ ਹੋਵੇਗੀ ਅਤੇ ਇਸ ਸਟੇਡੀਅਮ ਦੇ ਵਿੱਚ ਕਾਫੀ ਬੱਚੇ ਆ ਕੇ ਖੇਡ ਸਕਦੇ ਹਨ। ਹੁਣ ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਕਿ ਇਸ ਸਟੇਡੀਅਮ ਨੂੰ ਹਾਲਾਤ ਸੁਧਰਨੇ ਚਾਹੀਦੇ ਨੇ ਜਾਂ ਕੁਝ ਹੋਰ ਕਹਿਣਾ ਚਾਹੀਦੇ ਚਾਹੀਦਾ ਹੈ, ਕਿਉਂਕਿ ਸਾਡਾ ਮਤਲਬ ਇਸ ਵੀਡੀਓ ਦਿਖਾਉਣ ਦਾ ਇਹੀ ਹੈ ਕਿ ਪ੍ਰਸ਼ਾਸਨ ਤੱਕ ਇਹ ਜਾਣਕਾਰੀ ਪੁੱਜੇ ਅਤੇ ਇਸ ਸਟੇਡੀਅਮ ਦੇ ਵਿੱਚ ਕੋਈ ਨਾ ਕੋਈ ਗ੍ਰਾਂਟ ਨਗਰ ਕੌਂਸਲ ਕੁਰਾਲੀ ਵੱਲੋਂ ਜਾਰੀ ਕੀਤੀ ਜਾਵੇ ਅਤੇ ਇਸ ਸਟੇਡੀਅਮ ਦੇ ਹਾਲਾਤ ਸੁਧਾਰੇ ਜਾਣ, ਤਾਂ ਕਰਕੇ ਸਾਡੇ ਬੱਚੇ ਵੀ ਇੱਥੇ ਆ ਕੇ ਖੇਲ ਸਕਣ ਅਤੇ ਇਲਾਕੇ ਦੇ ਲਈ ਮਾਣ ਵਾਲੀ ਗੱਲ ਹੋਵੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।